ਜਿਸ ਦਾ ਡਰ ਸੀ ਹੋ ਗਿਆ ਉਹੀ ਕੰਮ। ਕਰੋਨਾ ਦੇ ਸਾਹਮਣੇ ਆਏ ਦੋ ਸੌ ਸਤਵੰਜਾ ਮਾਮਲੇ, ਕਾਲ ਬਣ ਕੇ ਦੁਬਾਰਾ ਆਇਆ ਕਰੋਨਾ। ਕਰੋਨਾ ਵਾਇਰਸ ਦੇ ਨਵੇਂ ਰੂਪ ਨੇ ਦੁਨੀਆ ਦੇ ਕਈ ਦੇਸ਼ਾਂ ਵਿੱਚ ਦਹਿਸ਼ਤ ਪੈਦਾ ਕਰ ਦਿੱਤੀ ਹੈ। ਸਿੰਗਾਪੁਰ ਅਤੇ ਹਾਂਗਕਾਂਗ ਵਿੱਚ ਸਥਿਤੀ ਕਾਫੀ ਵਿਗੜ ਗਈ ਹੈ। ਹਾਂਗਕਾਂਗ ਵਿੱਚ ਪਿਛਲੇ ਇੱਕ ਹਫ਼ਤੇ ਵਿੱਚ ਤੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸੇ ਤਰ੍ਹਾਂ ਸਿੰਗਾਪੁਰ ਵਿੱਚ ਵੀ ਵੱਡੀ ਗਿਣਤੀ ਵਿੱਚ ਲੋਕ ਕਰੋਨਾ ਨਾਲ ਸੰਕਰਮਿਤ ਹੋਏ ਹਨ। ਇਸ ਦੌਰਾਨ ਭਾਰਤ ਵਿੱਚ ਲਾਗ ਦੀ ਗਤੀ ਅਚਾਨਕ ਕਾਫੀ ਵੱਧ ਗਈ ਹੈ। ਉੱਨੀ ਮਈ ਦੋ ਹਜ਼ਾਰ ਪੱਚੀ ਤੱਕ ਦੇਸ਼ ਵਿੱਚ ਦੋ ਸੌ ਸਤਵੰਜਾ ਸਰਗਰਮ ਕੋਵਿਡ ਉੱਨੀ ਮਾਮਲੇ ਸਾਹਮਣੇ ਆਏ ਹਨ। ਹਾਲਾਂਕਿ ਇਹਨਾਂ ਵਿੱਚੋਂ ਜ਼ਿਆਦਾਤਰ ਮਾਮਲੇ ਹਲਕੇ ਹੁੰਦੇ ਹਨ ਅਤੇ ਇਹਨਾਂ ਨੂੰ ਹਸਪਤਾਲ ਵਿੱਚ ਭਰਤੀ ਹੋਣ ਦੀ ਲੋੜ ਨਹੀਂ ਹੁੰਦੀ। ਇਸ ਦੌਰਾਨ ਇੱਕ ਦਿਨ ਪਹਿਲਾਂ ਮੁੰਬਈ ਦੇ ਕੇਈਐਮ ਹਸਪਤਾਲ ਵਿੱਚ ਦੋ ਲੋਕਾਂ ਦੀ ਮੌਤ ਨੇ ਹਲਚਲ ਮਚਾ ਦਿੱਤੀ। ਇਹ ਦੋਵੇਂ ਮਰੀਜ਼ ਪਹਿਲਾਂ ਹੀ ਗੰਭੀਰ ਬਿਮਾਰੀਆਂ ਤੋਂ ਪੀੜਤ ਸਨ। ਇੱਕ ਚੌਦਾਂ ਸਾਲ ਦੀ ਕੁੜੀ ਗੁਰਦੇ ਦੀ ਬਿਮਾਰੀ ਤੋਂ ਪੀੜਤ ਸੀ ਅਤੇ ਦੂਜੀ ਚੁਰੰਜਾ ਸਾਲ ਦੀ ਔਰਤ ਕੈਂਸਰ ਤੋਂ ਪੀੜਤ ਸੀ, ਪਰ ਦੋਵਾਂ ਦੀ ਕਰੋਨਾ ਸੰਕਰਮਿਤ ਸਨ। ਮੰਗਲਵਾਰ ਤੱਕ ਇਕੱਲੇ ਮੁੰਬਈ ਵਿੱਚ ਤਰਵੰਜਾ ਲੋਕਾਂ ਦੇ ਕਰੋਨਾ ਨਾਲ ਸੰਕਰਮਿਤ ਹੋਣ ਦੀ ਖਬਰ ਮਿਲੀ ਹੈ। ਸੋਮਵਾਰ ਤੱਕ ਕੇਰਲ ਵਿੱਚ ਸਭ ਤੋਂ ਵੱਧ ਉਣਹੱਤਰ, ਮਹਾਰਾਸ਼ਟਰ ਵਿੱਚ ਚੁਤਾਲੀ ਅਤੇ ਤਾਮਿਲਨਾਡੂ ਵਿੱਚ ਚੌਂਤੀ ਮਾਮਲੇ ਸਾਹਮਣੇ ਆਏ ਹਨ। ਕੁਝ ਮਾਮਲੇ ਕਰਨਾਟਕ, ਗੁਜਰਾਤ, ਦਿੱਲੀ, ਹਰਿਆਣਾ, ਰਾਜਸਥਾਨ ਅਤੇ ਸਿੱਕਮ ਵਿੱਚ ਵੀ ਪਾਏ ਗਏ ਹਨ, ਪਰ ਉਹਨਾਂ ਦੀ ਗਿਣਤੀ ਘੱਟ ਹੈ। ਸਿਹਤ ਮੰਤਰਾਲੇ ਨੇ ਕਿਹਾ ਕਿ ਸਥਿਤੀ ਕਾ ਕਾਬੂ ਹੇਠ ਹੈ, ਪਰ ਚੌਕਸ ਰਹਿਣ ਦੀ ਲੋੜ ਹੈ। ਇਸ ਸੰਦਰਭ ਵਿੱਚ ਸੋਮਵਾਰ ਨੂੰ ਕੇਂਦਰ ਸਰਕਾਰ ਦੇ ਪੱਧਰ ਤੇ ਕਰੋਨਾ ਸੰਬੰਧੀ ਇੱਕ ਮਹੱਤਵਪੂਰਨ ਮੀਟਿੰਗ ਹੋਈ। ਇਸ ਨਵੀਂ ਲਹਿਰ ਨੂੰ ਓਮੀਕਰੋਨ ਦੇ ਸਬ ਵੇਰੀਐਂਟ ਜੇ ਐਨ ਪੁਆਇੰਟ ਇੱਕ ਅਤੇ ਇਸ ਦੇ ਸਬ ਵੇਰੀਐਂਟ ਐਲ ਐਫ ਪੁਆਇੰਟ ਸੱਤ ਅਤੇ ਐਨ ਬੀ ਪੁਆਇੰਟ ਇੱਕ ਪੁਆਇੰਟ ਅੱਠ ਨੂੰ ਜ਼ਿੰਮੇਵਾਰ ਮੰਨਿਆ ਜਾ ਰਿਹਾ ਹੈ। ਕਰੋਨਾ ਲਹਿਰ ਨੇ ਭਾਰਤ ਦੇ ਗੁਆਂਢੀ ਦੇਸ਼ਾਂ ਵਿੱਚ ਵੀ ਚਿੰਤਾ ਚਿੰਤਾਵਾਂ ਵਧਾ ਦਿੱਤੀਆਂ ਹਨ। ਸਿੰਗਾਪੁਰ ਵਿੱਚ ਮਈ ਦੇ ਪਹਿਲੇ ਹਫ਼ਤੇ ਚੌਦਾਂ ਹਜ਼ਾਰ ਦੋ ਸੌ ਮਾਮਲੇ ਦਰਜ ਕੀਤੇ ਗਏ ਹਨ, ਜੋ ਕਿ ਅਪ੍ਰੈਲ ਵਿੱਚ ਗਿਆਰਾਂ ਹਜ਼ਾਰ ਸੌ ਤੋਂ ਅਠਾਈ ਪਰਸੈਂਟ ਵੱਧ ਹਨ। ਹਾਂਗਕਾਂਗ ਵਿੱਚ ਇੱਕ ਹਫ਼ਤੇ ਵਿੱਚ ਇਕੱਤੀ ਮੌਤਾਂ ਹੋਈਆਂ, ਜੋ ਕਿ ਇੱਕ ਸਾਲ ਵਿੱਚ ਸਭ ਤੋਂ ਵੱਧ ਹਨ। ਜੇ ਐਨ ਦੇ ਲੱਛਣ ਪੁਰਾਣੇ ਕੋਵਿਡ ਰੂਪਾਂ ਦੇ ਸਮਾਨ ਹਨ: ਬੁਖਾਰ, ਖੰਘ, ਗਲੇ ਵਿੱਚ ਖਰਾਸ਼, ਨੱਕ ਵਗਣਾ, ਥਕਾਵਟ, ਸਿਰ ਦਰਦ ਅਤੇ ਸਵਾਦ ਜਾਂ ਗੰਧ ਦੀ ਕਮੀ ਹੋਣਾ। ਇਹ ਜਿਹੜੇ ਲੱਛਣ ਆ, ਇਹ ਕਰੋਨਾ ਦੇ ਮਰੀਜ਼ਾਂ ਦੇ ਵਿੱਚ ਪਾਏ ਜਾਂਦੇ ਹਨ।
ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।